फैजल भाई, ये देख लो, आदमी ज्यादा बीमार है, खून का उल्टी आ रहा उसको, सर्दी लग गया, सत्ते पे सोया था, दो तीन दिन उधर सोया था, अभी मेरी गाड़ी में आया है। बताओ यार, उसको दवाई दवाई दिलाओ, नहीं तो कुछ तरतीब करो उसका। ये देख लो, सर्दी लग रहा है, कांप रहा है, क्या करना है जल्दी बताओ यार। और देख लो, उल्टी मार रहा।
ਮੈਂ ਮਨਦੀਪ ਸਿੰਘ ਦੀ ਭੈਣ ਆ। ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ। ਸਾਡਾ ਬਹੁਤ ਗਰੀਬ ਆ। ਇਹਨ- ਮੇਰਾ ਪਿਓ ਮਸਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ। ਉਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼, ਸਾਰਾ ਕੁਛ ਸਾਨੂੰ ਮਿਲਣਾ ਚਾਹੀਦਾ। ਮੇਰਾ ਪਿਓ ਬਹੁਤ ਗਰੀਬ ਹੈ, ਬੱਚੇ ਛੋਟੇ ਛੋਟੇ ਆ, ਉਹ ਤਾਂ ਮਸਾਂ ਖਰਚਾ ਆਪਣੇ ਕਰਦੇ ਕਰਦੇ ਮੇਰੇ ਭਰਾ ਨੂੰ ਭੇਜੇ ਦਾ। ਸਰਕਾਰ ਨੂੰ ਮੰਗ ਹੈ ਕਿ ਸਾਰੇ ਸਾਡੀ ਮੰਗਾਂ ਸੁਣੀਆਂ ਜਾਣ।
ਨਾਮ ਬਲਦੇਵ ਸਿੰਘ ਆ, ਮੇਰਾ ਬੇਟਾ ਵਾ ਤੇ ਬੜੀ ਮੁਸ਼ਕਲ ਹੋਈ, ਮੈਂ ਕਰਜ਼ਾ ਚੁੱਕ ਕੇ ਜ਼ਮੀਨ ਤੇ ਤੇ ਇਹਨੂੰ ਬਾਹਰ ਘੱਲਿਆ ਵਾ ਤੇ ਪਰ ਇਹ ਆ ਵੀ ਬੜੀ ਮੁਸ਼ਕਲ, ਮੇਰੀ ਹੈਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ, ਪ੍ਰਧਾਨ ਮੰਤਰੀ, ਜਿੱਦਾਂ ਵੀ ਹੁੰਦੀ ਹੈਲਪ ਕਰਕੇ ਮੇਰਾ ਬੇਟਾ ਇੱਧਰ ਆਉਣਾ ਚਾਹੀਦਾ ਵਾ। ਪੰਜਾਬ ਸਰਕਾਰ ਮਦਦ ਕਰੇ। ਸਾਨੂੰ ਪਤਾ ਇੱਦਾਂ ਲੋਰੇ ਲੱਗਾ ਹੀ ਆ ਵੀ ਪਤਾ ਨਹੀਂ ਵੀ ਉਹ ਕੀ ਹੋਇਆ ਚਾਂਸ ਕੀ ਨਹੀਂ, ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਆ ਤੇ ਕੀ ਨਹੀਂ ਹੋਇਆ, ਪਤਾ ਨਹੀਂ ਵੀ ਜਾਂ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ। ਮੰਗ ਸਾਡੀ ਇਹੋ ਹੀ ਆ ਵੀ ਜਿੰਨੀ ਵੀ ਹੈਲਪ ਹੋਏ ਸਾਡੀ ਕਰਨ, ਸਾਡੀ ਬੇਟੇ ਦੀ ਇੱਥੇ ਲਾਸ਼ ਆਉਣੀ ਚਾਹੀਦੀ ਆ। ਸਾਨੂੰ ਸ਼ੱਕ ਆ ਵੀ ਕਿੱਦਾਂ ਕਤਲ ਕੀਤਾ ਹੁੰਦਾ ਵਾ ਤੇ ਸਾਨੂੰ ਸ਼ੱਕ ਵਾ ਤੇ ਬੜੀ ਮੁਸ਼ਕਲ ਹੋਈ ਆ ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਵਾ ਇਹਨਾਂ ਦੀ।
ਜੋਤ ਸਿੰਘ ਆ, ਪਿੰਡ ਕੋਕਲਪੁਰਾ ਹੈ ਮੇਰਾ। ਇਹ ਨੱਥੂ ਖਾਰੇ ਜੋ ਮਨਦੀਪ ਸਿੰਘ ਬੱਚਾ ਹੈ, ਇਹ ਸਾਊਦੀ ਅਰਬ ਵਾਸਤੇ ਅਰਬ ਰੋਟੀ ਰੋਜੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ, ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ 'ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ। ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਛ ਵੀ ਹੋਇਆ ਹੈ ਬਹੁਤ ਹੀ ਮਾੜਾ ਹੋਇਆ ਹੈ। ਅਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਸਾਡਾ ਬੱਚਾ ਮਨਦੀਪ ਸਿੰਘ ਸਾਊਦੀ ਅਰਬ ਵਿੱਚ ਗਿਆ ਸੀ, ਇੱਕ ਚੰਗੇ ਭਵਿੱਖ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ, ਪਤਾ ਨਹੀਂ ਕਿਸ ਕਾਰਨ ਹੋਈ ਹੈ, ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪੱਤਾ ਨਹੀਂ ਸੀ ਕਰਦਾ, ਇੱਕ ਚੰਗਾ ਹੀ ਹੋਣਹਾਰ ਬੱਚਾ ਸੀ। ਉਸ ਦੇ ਜੋ ਛੋਟੇ ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ ਇਹ ਪਰਿਵਾਰ ਵਿੱਚੋਂ ਹਨ, ਪਰਿਵਾਰ ਹੈ। ਅਤੇ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ, ਸਾਊਦੀ ਅਰਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਜੋ ਘਰ ਹੈ ਕੱਚੇ ਬੱਚੇ ਮਕਾਨ, ਪੱਕੇ ਮਕਾਨ ਹਨ ਅਤੇ ਮਾੜੀ ਹਾਲਤ ਹੈ। ਦੁੱਧ ਪਾ ਕੇ ਜਿਸ ਤਰ੍ਹਾਂ ਵੀ ਹੋਵੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਜ਼ਮੀਨ ਥੋੜ੍ਹੀ ਹੈ। ਸਰਕਾਰ ਨੂੰ ਇਹੀ ਅਪੀਲ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਮੇਰਾ ਨਾਂ ਜੀ ਸਰਵਣ ਸਿੰਘ, ਮੌਜੂਦਾ ਸਰਪੰਚ ਆ ਜੀ ਇੱਥੋਂ। ਇਹ ਮੇਰਾ ਭਤੀਜਾ ਆ ਮਨਦੀਪ ਸਿੰਘ ਜੋਤੀ।
ਇਹ ਥੋੜ੍ਹੀ ਦੇਰ ਹੋਈ ਹੈ ਜੇ ਗਏ ਨੂੰ, ਦੋ ਮਹੀਨੇ ਪੂਰੇ ਨਹੀਂ ਹੋਏ। ਤੇ ਉੱਥੇ ਉਹ ਬੇਟੇ ਨੇ ਕਿਸੇ ਨੇ ਵੀਡੀਓ ਬਣਾ ਕੇ ਸਾਨੂੰ ਪਾਈ ਆ ਵੀ ਉਹਦੀ ਡੈਥ ਹੋ ਗਈ ਆ। ਅਸੀਂ ਜਦੋਂ ਵੀਡੀਓ ਵੇਖੀ ਆ ਤੇ ਉਹ ਸਾਨੂੰ ਸ਼ੱਕ ਜਾਪਦਾ ਵੀ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ, ਤੇ ਬੱਚੇ ਨੂੰ ਖੂਨ ਦੀ ਉਲਟੀ ਵੀ ਆਈ ਆ। ਵੀਡੀਓ ਸਾਡੇ ਕੋਲ ਹੈਗੀ, ਤੁਹਾਨੂੰ ਦੇ ਦਿਆਂਗੇ। ਤੇ ਛੋਟੇ ਛੋਟੇ ਬੱਚੇ ਆ, ਮਾਤੜ ਪਰਿਵਾਰ ਆ। ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਆ ਜੀ, ਸਰਕਾਰ ਮਦਦ ਕਰੇ, ਇਹਦੀ ਡੈੱਡ ਬਾਡੀ ਸਾਡੇ ਪਿੰਡ ਤੱਕ ਪਹੁੰਚਣੀ ਹੋਣੀ ਚਾਹੀਦੀ। ਪਿੰਡ ਦੇ ਜਦੋਂ ਸਾਨੂੰ ਪਰਸੋਂ ਪਤਾ ਲੱਗਾ, ਸਾਰਾ ਪਿੰਡ ਹੀ ਵਿਚਾਰਾ ਇੱਥੇ ਇਕੱਠਾ ਹੋਇਆ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਹੱਥ- ਸਾਡੀ ਹੱਥ ਜੋੜ ਕੇ, ਜਿਹੜਾ ਭਾਣਾ ਸੀ ਉਹ ਤਾਂ ਵਾਪਰ ਗਿਆ, ਡੈੱਡ ਬਾਡੀ ਜ਼ਰੂਰ ਪਿੰਡ ਆਉਣੀ ਚਾਹੀਦੀ।